ਵਾਹ ਜੀ ਵਾਹ, ਇੱਧਰ ਕਹਿੰਦੇ ਐਂਗਲ ਲੱਗ ਗਏ ਆ। ਵਾਹ ਜੀ ਵਾਹ। ਆਹ ਟਾਇਰ ਟੁੱਟ ਗਿਆ, ਇਹ ਟਾਇਰ ਲਾਉਣਾ ਗਾ ਹੁਣ ਆਪਾਂ ਇੱਥੇ। ਆਹ ਰਸਤੇ 'ਚ ਜੋ ਲਿਆਏ ਸੀ ਉਹ ਟੁੱਟ ਗਿਆ ਇਹ। ਤੇ ਹੁਣ ਇਹ ਚਾਚਾ ਹੁਣ ਲੈ ਕੇ ਆ ਰਿਹਾ ਆਪਣੀਆਂ ਪਲਾਈਆਂ।
ਹਾਂ ਓਏ,
ਹੈਵੀ ਤਾਂ ਬਹੁਤ ਹੈ ਨਾ ਚਾਚੇ।
ਬਹੁਤ ਬਹੁਤ
ਜੱਟ ਪੂਰਾ ਕਾਇਮ ਹੈ। ਤੋਂ hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਬਾਬਿਓ ਕੀ ਲਿਆਂਦਾ, ਪਿੰਜਰਾ ਲਿਆਂਦਾ, ਕਹਿੰਦੇ ਪਿੰਜਰਾ ਲਿਆਂਦਾ ਆਪਾਂ ਐਵੇਂ ਜਿਹਾ। ਤੇ ਆਪਾਂ ਲਾ ਦਾਂਗੇ ਨਾ, ਦੋ ਬਣਾ ਲਾਂਗੇ ਖਾਨੇ, ਇੱਕ ਥੱਲੇ ਤੇ ਇੱਕ ਉੱਪਰ, ਕਿਉਂ ਪਿੰਜਰਾ ਦਾ ਹੈਗਾ ਖਾਸਾ ਵੱਡਾ ਹੈ। ਉਰੇ ਜੇ ਲਾ ਦਾਂਗੇ ਆਪਾਂ ਪੱਤੀਆਂ ਲਾ ਕੇ ਇੱਥੇ ਫੱਟਾਂ ਐ ਵਿਚਾਲੇ ਲੱਗ ਜਾਣਗੇ, ਥੱਲੇ ਰਹਿ ਪੈਣਗੇ ਕੁਛ, ਥੱਲੇ ਉੱਪਰ ਰਹਿ ਪੈਣਗੇ ਹਨਾ। ਕਿਵੇਂ ਲੱਗਿਆ ਪਿੰਜਰਾ ਗੋਰੇ?
ਪਿੰਜਰਾ ਤਾਂ ਵਧੀਆ ਲੱਗਾ, ਉੱਤੇ ਗੇਟ ਕਿਵੇਂ ਲਾਵਾਂਗੇ?
ਗੇਟ ਕਿਵੇਂ ਉੱਪਰਲਾ?
ਉਹ ਰੋਕਣੀ ਬਾਈ ਮਹੀਨਾ, ਤੂੰ ਮੈਨੂੰ ਕਹਿੰਦਾ ਇੱਕ ਗੇੜਾ ਭਰ ਕੇ ਦੂਜੇ ਗੇੜੇ ਦੇ ਦੂੰਗਾ, ਦੂਜੇ ਦਾ।
ਗੇਟ ਤੇ ਇੱਕ ਹੀ ਲੋਟ ਆ ਯਾਰ ਮੈਂ ਕਹਿਣਾ।
ਹੁਣ ਇੱਕ ਨਾ ਕਿਵੇਂ ਵੜਨਗੇ, ਉਹ ਥੱਲੇ ਜਾਣਗੇ ਦੂਜੇ।
ਹੁਣ ਪੰਜ ਕਿਹਾ ਸੀ ਹੁਣ।
ਹਾਂ, ਐ ਉਲਝ ਜਾਣ ਜਾਂ ਪੈ ਜੂ ਹਨਾ, ਜਿੰਨਾ ਨਾਲ ਆਇਆ ਸਾਰੇ ਥੱਲੇ ਵੜ ਜਾਣ।
ਹੋਰ ਕੀ।
ਕਰੀ ਸਟਾਰਟ ਨਾਲ ਆ ਕਟਾਈ ਕਰਕੇ ਦੇਖਣੀ। ਤਾਂ ਹੀ ਤੈਨੂੰ ਪਿਆ ਸੀ ਨਾ ਅਸੀਂ।
ਉੱਤੋਂ ਚੌਰਸ ਨਹੀਂ ਹੈਗਾ ਇਹ।
ਇੱਧਰ ਮਸ਼ੀਨ ਦਾ ਕੰਮ ਹੋਈ ਜਾਂਦਾ ਹੈ।
ਚੌਰਸ ਨਹੀਂ।
ਆਏ ਆਣਾ ਕਿ ਪਾਣੀ ਨਾ ਖੜੇ ਯਾਰ, ਤਾਂ ਕਰਕੇ ਐ ਲੈਂਦਾ।
ਜੇ ਚੌਰਸ ਹੁੰਦਾ ਫਿਰ ਤਾਂ, ਜੇ ਚੌਰਸ ਹੁੰਦਾ ਫਿਰ ਤਾਂ ਗੇਟ ਵਧੀਆ ਲੱਗਦਾ।
400 ਦੇ ਉੱਤੇ ਪਾਣੀ ਖੜ ਜਾਂਦਾ। ਅੱਜ ਧੁੱਪ ਜੀ ਕੱਢਤੀ ਰੱਬ ਨੇ ਵਧੀਆ। ਤੇ ਮਿਸਤਰੀ ਆ ਗਿਆ ਹੋਇਆ ਹਜੇ, ਤੇ ਹੈ ਨਹੀਂ ਉਰੇ ਕੋਈ ਵੀ। ਤੇ ਅਸੀਂ ਹੁਣੀ ਆਏ ਸੀ ਲੈ ਕੇ ਬਸ ਪਿੰਜਰਾ। ਟਰੈਕਟਰ ਉੱਧਰ ਖੜਾਉਣ ਵਗ ਗਿਆ ਡੈਡੀ। ਆਂਡਿਆਂ ਵਾਸਤੇ ਕਿਹੜੀ ਲਈਏ?
ਆਂਡਿਆਂ ਲਈ ਦੇਸੀ ਲਿਆ, ਲੈ ਕੇ ਸਟ੍ਰੋਬ ਲਿਆ ਜਾਂ ਆਰ ਆਈ ਲਿਆ।
ਗੇਟ ਆਪਾਂ ਨੂੰ ਦੋ ਕਰਨੇ ਪੈਣਗੇ ਨਾ ਚਾਚੇ ਗੇਟ।
ਹਾਂ,
ਗੋਰਾ ਕਹਿੰਦਾ ਇੱਕ ਨਾਲ ਲੋਟ ਨਹੀਂ ਆਉਣਾ।
ਆਹੀ ਵੱਡਾ ਹੀ ਹੁੰਦਾ ਉਹ।
ਕਿਹੜਾ ਆਹ?
ਹੋਰ ਹੁਣ
ਇੰਨੀ ਉੱਚੀ ਚੜ ਜਾਣਗੇ, ਇੰਨੀ ਉੱਚੀ ਚੜ ਜੂ।
ਹੈ ਨਾ, ਇੱਥੋਂ ਜੇ ਕਰੋਗੇ
ਬਸ ਸਹੀ ਆ।
ਉਰੋਂ ਆਹਾ ਕਹਿੰਦਾ, ਉਰੋਂ ਆਪਾਂ ਆਹ ਦੇ ਆਹ ਗੇਟ ਬਣਾ ਦਾਂਗੇ।
ਨਾ ਉਹ ਨਹੀਂ ਰੱਖਣਾ ਤਾਂ ਇੰਨਾ ਨੀਵੀਂ ਕਰੋਗੇ ਆਹਾ।
ਰੱਖਣਾ ਤਾਂ ਹਾਂ ਇੰਨੇ ਹੀ ਆ ਵਿਚਾਲਿਓਂ।
ਬਸ ਫਿਰ ਇੱਥੋਂ ਐ ਪੱਤੀ ਲੱਗ ਗਿਆ, ਥੱਲੇ ਖੁੱਲਦਾ ਹੋ ਜੂ ਇੰਨਾ, ਉਹ ਮਿਸਤਰੀ ਆਪੇ ਬਣਾ ਦੂ ਉਰੇ ਅੱਡ ਗੇਟ ਐ।
ਉਹਦਾ ਲੋਟ ਆ। ਇੱਕ ਦਾ ਟਾਇਰ ਜਾਂ ਨਿਕਲਦਾ ਯਾਰ ਇੱਧਰੋਂ, ਇੱਥੇ ਆਪਾਂ ਉਹ ਲਾ ਦਾਂਗੇ ਸਰੀਆ ਜਿਹਾ ਨਿਕਲਦਾ ਇੱਧਰੋਂ ਟਾਇਰ।
ਗੇਟ ਦਾ ਆਹ ਟਾਇਰ ਜੇ ਤਾਂ ਲੋਟ ਹੀ ਨੇ।
ਉਰੇ ਆਹ ਸਰੀਆ ਜਿਹਾ ਲਾਉਣਾ, ਆਹ ਟਾਇਰ ਨਿਕਲਦਾ ਥੋੜਾ ਜਿਹਾ, ਹੁਣ ਪਤਾ ਲੱਗਾ। ਹਾਂ ਚੰਗਾ ਭੱਜ।
ਫਸੇ ਪਏ ਨੇ ਤਾਂ ਨਿਕਲਦੇ ਆ।
ਹਾਂ, ਇਹ ਬਸ ਉਹ ਲੱਗ ਜੂ ਸਰੀਆ ਜਿਹਾ। ਆਏਗਾ।
ਧੁੱਪ ਜੀ ਰੱਬ ਕੱਢ ਵੀ ਦਿੰਦਾ ਗਾ ਹਨਾ, ਮੁੜ ਕੇ ਫੇਰ ਧੁੰਦ ਜੀ ਕਰ ਰਿਹਾ।
ਮੈਂ ਤਾਂ ਕਹਿਣਾ ਕੁੱਤਾ ਲਿਆ ਉਹ ਜਰਮਨ।
ਇਹ ਚ ਕੁੱਤਾ ਜਰਮਨ ਕੀ ਕਰਨਾ, ਉਹ ਮੁਰਗੀਆਂ ਦਾ ਵਿਚਾਰਿਆਂ ਕੋਲ ਬਟਾ ਵੀ ਦੇਣਗੇ, ਉਹਦੇ ਤਾਂ ਕੋਈ ਬਟਾਉਣਾ ਵੀ ਨਹੀਂ ਹੈ।
ਆੜੇ ਪਤਾ ਲਾਤੀ ਫੜ ਲਿਆ ਕਰ ਇੱਕ ਅੱਧੇ ਦਾ ਉੱਧਰ ਵਿਹੜੇ ਤੇ।
ਹੋਰ ਸਹੀ ਹੈ। ਸਪੈਸ਼ਲੀ ਮੁਰਗਿਆਂ ਖਾਤਰ ਲਿਆਂਦਾ ਪਿੰਜਰਾ। ਲੋ ਵੀ ਬਾਬਿਓ, ਮਿਸਤਰੀ ਆ ਗਿਆ ਤੇ ਇੱਧਰ ਵਾਹ ਜੀ ਵਾਹ, ਇੱਧਰ ਐਂਗਲ ਲਾ ਤੇ ਇੱਧਰ ਲਾਤਾ ਤੇ ਉਹ ਸਾਹਮਣੇ ਲਾਤਾ ਐਂਗਲ, ਉਹ ਦੇਖੋ। ਤੇ ਦੋ ਐਂਗਲ, ਇੱਕ ਇੱਧਰ ਲੱਗ ਜੂ ਤੇ ਇੱਕ ਉੱਧਰਲੀ ਸਾਈਡ। ਉਹ ਐਂਗਲ ਥੋੜਾ ਜਿਹਾ ਵੱਧ ਗਿਆ ਸੀ, ਉਹ ਕੱਟ ਰਿਹਾ ਬਾਈ, ਇੱਕ ਘਟ ਗਿਆ ਸੀ। ਕੰਮ ਤਾਂ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਅੱਜ ਦੇ ਅੱਜ ਇਹ ਹੋ ਜਾਊਗਾ ਪੂਰਾ ਆਪਣਾ ਪਿੰਜਰਾ ਗਾ ਜਿਹੜਾ। ਤੇ ਐਂਗਲ ਲੱਗ ਗਏ, ਬਸ ਆਪਾਂ ਲਾ ਦਾਂਗੇ ਉੱਤੇ ਪਲਾਈ ਲਾ ਦਾਂਗੇ ਇਹਦੇ ਪਲਾਈ, ਇਹਦੇ ਸਾਹਮਣੇ ਪਲਾਈ ਲੱਗ ਜੂ। ਬਸ ਇੱਕ ਦੋ ਰੱਖਣੇ ਬਣ ਜਾਣੇ, ਇੱਕ ਥੱਲੇ ਤੇ ਇੱਕ ਉੱਪਰ। ਫਿਰ ਇਹਦੇ ਵਿੱਚ ਛੱਡਾਂਗੇ ਆਪਾਂ ਚੂਚੇ। ਕਹਿੰਦੇ ਗੋਰਾ ਆ ਗਿਆ, ਕਹਿੰਦੇ ਅੰਨ ਜਲ ਛਕ ਕੇ ਖਾਇਆ ਰੋਟੀ ਓਏ, ਖਾਇਆ ਰੋਟੀ?
ਰੋਟੀ ਖਾਧੀ ਨੂੰ ਤਾਂ 2 ਘੰਟੇ ਹੋ ਗਏ।
ਹੱਸਿਆ।
ਹੈਂ, ਹੁਣ ਤਾਂ 12 ਵੱਜਣ ਵਾਲੇ ਹੋਏ ਹੋਏ ਨੇ।
ਅਲਾ ਵੀ ਡੰਗਾ ਹਨਾ,
ਇਹ ਤਾਂ ਪੂਰਾ ਵਧੀਆ ਲੱਗਦਾ, ਇਹ ਤਾਂ ਬਰੋਬਰ ਹੀ ਆ, ਨਾਲ ਹੀ ਆ। ਇਹੋ ਜੀ ਕੱਲ ਤਪਿਓ ਲੈ ਕੇ ਆਇਆ ਜਹਾਜੀ ਮੇਰਾ ਜਮਾ 20 ਰੁਪਏ ਦਿੱਤੀ ਆ ਸਕੁਅਰ ਫੁੱਟ।
ਇੰਨਾ ਕਾ ਮਾੜਾ ਮੋਟਾ ਰਹਿੰਦਾ ਜਿਹੜਾ ਇਹਨਾਂ ਨੂੰ ਇੰਨੇ ਕੁ ਦਾ ਕੀ।
ਇੰਨੇ ਨੂੰ ਤਾਂ ਕੀ ਹੁੰਦਾ,
ਕਿਹੜਾ ਆਹ ਉੱਤੇ?
ਹਾਂ,
ਇੰਨੇ ਨੂੰ ਤਾਂ ਕੁਛ ਨਹੀਂ ਹੁੰਦਾ।
ਇੰਨੇ ਨੂੰ ਤਾਂ ਕੁਛ ਨਹੀਂ ਹੁੰਦਾ।
ਇੰਨੇ ਕੁ ਕਰ
ਅੰਦਰੋਂ ਕਰ ਲਾ ਤਿਆਰ ਤੂੰ ਵਾਲਾ ਉਹ ਫੇਰ
ਇਹਦੇ ਵਿੱਚ ਦੀ ਕਿਹੜਾ ਬਿੱਲੀ ਵੜਨ ਲੱਗੀ ਆ। ਮੈਂ ਜੇ ਚੂਚਾ ਨਾ ਭੱਜ ਜੇ ਕਿਤੇ ਉਹ।
ਚੂਚਾ ਨਹੀਂ ਪਾਏ ਦਾ
ਤੂੰ ਜਾ ਇੰਨਾ ਇੱਥੋਂ ਕਿੱਥੇ ਭੱਜ ਜੂ
ਉਹ ਚੌੜ ਕਰੀ ਜਾਂਦਾ।
ਹਨਾ।
ਨਾ ਇਹਦੇ
ਐਂਗਲ ਲੈ ਫੜ। ਲਓ ਜੀ,
ਆ ਉੱਤੇ ਵਾਲਾ ਲੋਟ ਆ ਗਿਆ।
ਗਾਂਧੀ ਲਾ ਲਾ, ਉਨੀ ਵੱਢ ਲੈਣਾ।
7 ਦਰਵਾਜ਼ੇ ਕੱਢਣੇ ਆ ਅਸੀਂ ਇਹਦੇ ਵਿੱਚ, 7 ਦਰਵਾਜ਼ੇ ਵਾਲਾ ਪਿੰਜਰਾ।
ਪਹਿਲਾਂ ਤਾਂ ਮਿਸਤਰੀ ਦਾ ਕੱਟ ਚੈੱਕ ਕਰੋ ਯਾਰ ਤੁਸੀਂ।
ਮਿਸਤਰੀ ਦਾ ਲੋਫਰ ਆ, ਦੇਖ ਲੈ ਇਹਦਾ।
ਓਏ ਦੇਖਿਆ ਨੀ? ਉਹ ਪ੍ਰਧਾਨ ਲੰਘ ਗਿਆ, ਉਹ ਉਧਰ ਕਿੱਧਰ।
ਅੱਛਾ, ਵੱਡਾ ਕੁੱਕੜ ਦਾ ਪਾ ਰੱਖਿਆ ਅੰਦਰ।
ਇਹਦਾ ਉਹ ਆ ਬਲੈਲਰ
ਚਿਕਨ ਵਾਲਾ ਇਹਦਾ।
ਚਿਕਨ ਵਾਲਾ ਇਹਦਾ।
ਆਹ ਦੇ ਲੱਗੀ ਪਈ, ਆਹ ਦੇ ਸਾਹਮਣੇ ਐਨਕ ਤੇਰੇ ਵਾਲੀ ਐਨਕ ਚਾਚੇ
ਘਰੇ ਆ
ਵੱਢਣਾ ਪਊ ਇਹ।
ਤੁਹਾਡੀ ਆ।
ਬਾਜੀ ਵਾਹ, ਕੋਸਾ ਮੂਰੇ।
ਚਾਚਾ ਜੀ ਨੇ ਵੜਤਾ। ਉਹ ਤਾਰ ਵੱਢੀ ਜਾਊ। ਕਰਤਾ ਸੀ ਕੰਮ।
ਜਾਲੀ ਨਾ ਤੋੜ। ਪੂਰੇ ਕਰੰਟ ਪਤੰਗੇ ਜੇ।
ਮਸਾਂ ਹੀ ਮਿਲਿਆ ਬਾਬੇ ਮਿਸਤਰੀ ਅੱਜ ਤਾਂ ਯਾਰ।
ਅੱਜ ਜਾਣ ਹੀ ਨਹੀਂ ਦੇਣਾ ਇਹਨੂੰ।
ਹੋਰ ਅੱਜ ਬਣਾ ਕੇ ਛੱਡਣਾ।
ਅੱਜ ਧੁੱਪ ਵਧੀਆ ਹੈਗੀ ਨਾਲੇ।
ਚੂਚੇ ਵੀ ਲੈ ਕੇ ਆਉਣੇ ਆ।
ਹੈਂ, ਚੂਚੇ ਲਿਆਵਾਂਗੇ ਕੋਈ ਨਾ।
ਚੂਚੇ
ਕਿਹੜੇ ਲਿਆਉਣੇ ਨੇ?
ਲਵਾ ਲੈ, ਆਪਾਂ ਲਿਆਵਾਂਗੇ ਲੜਾਕੂ।
ਲੜਾਕੂ ਲੜਾਕੂ ਯਾਰ।
ਲੜਾਕੂ ਵਧੀਆ ਹੁੰਦੇ।
ਵਧੀਆ ਹੁੰਦੇ ਆ ਲੜਾਕੂ।
ਪਰ ਮੈਂ ਅੰਡੇ ਖਾਣੇ ਆ, ਮੈਂ ਦੇਸੀ ਲੈ ਕੇ ਆਊਂ।
ਦੇਸੀ ਲਿਆਈ, ਨਾਲ ਦੇਸੀ ਛੱਡ ਨਹੀਂ ਲਿਆ ਕੇ ਦੋ ਆਂਡੇ ਧਰਾਈ ਜਾਓ।
ਵਾਹ ਜੀ ਵਾਹ। ਤੇ ਚਾਚਾ ਹੁਣ ਲੈ ਕੇ ਆ ਰਿਹਾ ਆਪਣੀਆਂ ਪਲਾਈਆਂ। ਹੈਵੀ ਤਾਂ ਬਹੁਤ ਹੈ ਨਾ ਚਾਚੇ।
ਬਹੁਤ ਬਹੁਤ
ਲੋ ਜੀ, ਆਪਣਾ ਪਿੰਜਰਾ ਹੋ ਗਿਆ ਤਿਆਰ ਪੂਰਾ। ਤੇ ਫੱਟੀਆਂ ਫੁੱਟੀਆਂ ਸੀ ਜਿਹੜੀਆਂ ਲਾਤੀਆਂ ਆਪਾਂ, ਮਤਲਬ ਪਲਾਈ ਲਾਤੀ, ਫੱਟੀਆਂ ਨਹੀਂ। ਤੇ ਐਵੇਂ ਲੱਗ ਗਈ ਇਹ, ਖੜ ਜੋ ਪਲਾਈ ਉੱਪਰ ਚੜ ਗਈ ਇਹ ਤੇ ਲੱਗ ਗਈ ਐਵੇਂ ਜੀ। ਦੇਖੋ ਐ ਲਾਤੀ ਇਹ, ਥੱਲੇ ਲਾ ਦਾਂਗੇ ਪਲਾਈ ਤੇ ਉੱਪਰ ਲੱਗ ਗਈ ਹੁਣ ਇਹ। ਤੇ ਆਪਣਾ ਰੈਡੀ ਆਉਂਦਾ ਪਿੰਜਰਾ ਪੂਰਾ। ਤੇ ਬਸ ਇੱਕ ਕਮੀ ਰਹਿ ਗਈ, ਆਹ ਟਾਇਰ ਟੁੱਟ ਗਿਆ। ਇਹ ਟਾਇਰ ਲਾਉਣਾ ਗਾ ਹੁਣ ਆਪਾਂ ਇੱਥੇ। ਆਹ ਰਸਤੇ 'ਚ ਜੋ ਲਿਆਏ ਸੀ ਉਹ ਟੁੱਟ ਗਿਆ ਇਹ। ਤੇ ਹੁਣ ਆਪਾਂ ਆਹ ਲਾ ਕੇ ਵੈਲਡ ਕਰਕੇ ਫਿਰ ਆਪਣਾ ਪਿੰਜਰਾ ਪੂਰਾ ਤਿਆਰ ਹੋ ਜਾਊਗਾ। ਤੇ ਅੱਜ ਜਾਂ ਕੱਲ੍ਹ ਨੂੰ ਆਪਾਂ ਦੇਖ ਲਾਂਗੇ ਚੂਚੇ ਜਾ ਕੇ, ਜੇ ਵੱਡੇ ਲੋਟ ਆਏ ਤਾਂ ਵੱਡੇ ਰੱਖ ਲਾਂਗੇ ਇਹਦੇ 'ਚ, ਤੇ ਬੱਲਮ ਬੁੱਲਮ ਹੋਲਡਰ ਲਾ ਕੇ ਸੈੱਟ ਕਰ ਦਾਂਗੇ ਜਮਾ। ਜਾ ਕੇ ਢਕਣਾ ਵੀ ਪਊ ਇਹ ਪੂਰਾ। ਠੰਡ ਆ ਨਾ ਹਜੇ, ਹਜੇ 2 ਕੁ ਦਿਨ ਹੋ ਗਏ ਧੁੱਪ ਦਾ ਪੂਰੀ ਵਧੀਆ ਨਿਕਲੇ, ਤਾਂ ਫਿਰ ਵੀ ਠੰਡ ਲੱਗੂ ਚੂਚਿਆਂ ਨੂੰ। ਤੇ ਤਾਂ ਕਰਕੇ ਆਪਾਂ ਪੱਲੜ ਪੁੱਲੜ ਪਾਵਾਂਗੇ ਇਹਦੇ ਤੇ, ਵਧੀਆ ਤਰਪਾਲਾਂ ਨਾਲ ਢੱਕ ਦਾਂਗੇ।
ਲੋ ਵੀ ਗਾਇਸ, ਪਿੰਜਰਾ ਆਪਾਂ ਕਰ ਲਿਆ ਅੱਜ ਪੂਰਾ ਤਿਆਰ, ਤੇ ਇੱਕ ਦੋ ਦਿਨਾਂ ਤਾਈਂ ਲੈ ਆਵਾਂਗੇ ਆਪਾਂ ਚੂਚੇ ਜਾਂ ਮੁਰਗੀਆਂ ਲੈ ਕੇ ਆਵਾਂਗੇ ਚੂਚੇ ਯਾਰ।
ਆਪਾਂ ਮੁਰਗੀਆਂ ਲਿਆਵਾਂਗੇ ਯਾਰ।
ਮੁਰਗੀਆਂ ਤੇ ਦੇਖ ਲਾਂਗੇ ਮੌਕੇ ਤੇ ਕਿਵੇਂ ਜੇ ਬਣਦਾ ਹੈ,
ਆਂਡੇ ਵਾਲੀਆਂ ਲੈ ਕੇ ਆਵਾਂਗੇ ਯਾਰ। ਹੁਣ 2 ਕੁ ਮਹੀਨੇ ਹੋਰ ਖਾ ਲਾਂਗੇ, ਜਿੰਮ ਜੁੰਮ ਜਾਣ ਲੱਗ ਜਾਂਗੇ।
ਦੇਖਾਂਗੇ ਫਿਰ ਵੀ ਮੌਕੇ ਤੇ ਕਿਵੇਂ ਬਣਦਾ।
ਹੈ।
ਤੇ ਜਾਂ ਚੂਚੇ ਸੱਟ ਆਏ ਤਾਂ ਚੂਚੇ ਲੈ ਆਵਾਂਗੇ, ਮੁਰਗੀਆਂ ਸੱਟ ਆਏ ਜਾਂ ਮੁਰਗੀਆਂ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਬਲੌਗ the and. ਇੱਕ ਦੋ ਦਿਨ ਤਾਈਂ ਲੈ ਆਵਾਂਗੇ ਬਾਬੇ ਆਪਾਂ ਚੂਚੇ ਜਾਂ ਮੁਰਗੀਆਂ, ਤੇ ਕਰਦੇ ਹਾਂ ਬਲੌਗ the and. ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਦਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬਰ ਦੀ ਨਾ ਸਾਨੂੰ ਕਤੀ ਜ਼ਿਆਦਾ ਲੋੜ ਆ ਬਈ, ਬਹੁਤ ਜ਼ਿਆਦਾ ਲੋੜ ਆ। ਤਾਂ ਜਿਹੜੇ ਵੀ ਨਵੇਂ ਬੰਦੇ ਜੁੜ ਰਹੇ ਆ ਚੈਨਲ ਨਾਲ ਤੇ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ ਦੇ ਅੰਦਰ। ਬਾਏ ਬਾਏ ਕਰ ਓਏ ਕਰ।
ਬਾਏ ਬਾਏ।